ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਇਸ ਸਮੇਂ ਅਸੀਂ ਹੁਸ਼ਿਆਰਪੁਰ ਦੇ ਪਿੰਡ ਉੱਚੀ ਬਸੀ ਦੇ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ ਮੌਜੂਦ ਹਾਂ। ਇਹ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਮੇਰੇ ਪਿਛਲੇ ਪਾਸੇ ਤੁਸੀਂ ਬੇਰ ਸਾਹਿਬ ਦੇਖ ਰਹੇ ਹੋ। ਕਈ ਸਾਲਾਂ ਤੋਂ, ਮੈਨੂੰ ਲੱਗਦਾ ਸੈਂਕੜਿਆਂ ਦੇ ਵਿੱਚ ਜੇ ਗਿਣਤੀ ਕਰੀਏ ਤਾਂ ਉਹਨਾਂ ਸਾਲਾਂ ਤੋਂ ਇਹ ਅੱਜ ਵੀ ਹਰਿਆ ਭਰਿਆ ਬੇਰ ਸਾਹਿਬ ਹੈ ਔਰ ਸੰਗਤ ਦਾ ਵਿਸ਼ਵਾਸ ਹੈ, ਸੰਗਤ ਦਾ ਮੰਨਣਾ ਹੈ ਕਿ ਜਦੋਂ ਸਰੀਰ ਦੇ ਵਿੱਚ ਕੋਈ ਵੀ ਸਰੀਰਕ ਕਸ਼ਟ ਆਉਂਦਾ ਹੈ ਤਾਂ ਸੰਗਤ ਇੱਥੋਂ ਇਸ ਬੇਰ ਸਾਹਿਬ ਦੀ ਲੱਕੜ ਲਿਜਾ ਕੇ ਸਰੀਰ ਦੇ ਨਾਲ ਬੰਨ੍ਹਦੀ ਹੈ ਤਾਂ ਕੁਝ ਹੀ ਦਿਨਾਂ ਦੇ ਵਿੱਚ ਗੁਰੂ ਸਾਹਿਬ ਉਹਨੂੰ ਤੰਦਰੁਸਤੀ ਤੰਦਰੁਸਤੀ ਦੀ ਦਾਤ ਬਖਸ਼ਦੇ ਨੇ। ਕੀ ਇਤਿਹਾਸ ਹੈ ਗੁਰੂ ਘਰ ਦਾ, ਕਿਵੇਂ ਇੱਥੇ ਪ੍ਰਬੰਧ ਚੱਲਦੇ ਨੇ, ਤਾਂ ਇੱਥੇ ਸੇਵਾਦਾਰ ਬਾਬਾ ਦਵਿੰਦਰ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਬਹੁਤ ਵਧੀਆ, ਠੀਕ ਠਾਕ ਹੈ ਜੀ, ਤੁਸੀਂ ਸੁਣਾਓ?
ਕੀ ਹਾਲ ਹੈ ਬਾਬਾ ਜੀ, ਠੀਕ ਠਾਕ ਹੋ? ਬੜੀ ਆਨੰਦਮਈ ਧਰਤੀ ਦੇ ਉੱਤੇ ਤੁਸੀਂ ਰਹਿੰਦੇ ਹੋ, ਬੜਾ ਇੱਥੇ ਸ਼ਾਂਤਮਈ ਮਾਹੌਲ ਹੈ, ਹਰਿਆ ਭਰਿਆ ਸਾਰਾ ਏਰੀਆ।
ਹਾਂਜੀ, ਇਹ ਵੇਖੋ ਛੇਵੇਂ ਪਾਤਸ਼ਾਹ ਅ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਘਰ ਆ ਤੇ ਇੱਥੇ ਤੇ ਫਿਰ ਤੁਹਾਨੂੰ ਪਤਾ ਠੰਡ ਵਰਤਣੀ ਹੈ ਸਾਰੀ।
ਹੂੰ
ਹਾਂਜੀ, ਆ ਗੁਰੂ ਸਾਹਿਬ ਜਦੋਂ ਅ, ਸ੍ਰੀਨਗਰ ਗਏ ਨੇ ਤੇ ਪਹਿਲਾਂ ਗਰਨਾ ਸਾਹਿਬ ਆਏ, ਟਾਹਲੀ ਸਾਹਿਬ ਆਏ, ਉਹ ਤੋਂ ਮਗਰੋਂ ਫਿਰ ਛੇਵੇਂ ਪਾਤਸ਼ਾਹ ਇੱਥੇ ਤਿੰਨ ਦਿਨ ਦਮ ਮਾਰਿਆ, ਰੈਸਟ ਕੀਤੀ ਹੈ ਤੇ ਬਾਈ ਸੌ ਘੋੜਸਵਾਰਾਂ ਸਮੇਤ ਇੱਥੇ ਆਏ ਆ।
ਬਿਲਕੁਲ। ਹੂੰ ਹੂੰ ਅੱਛਾ ਜੀ। ਅੱਛਾ ਜੀ।
ਤੇ ਆ ਕੇ ਤੇ ਇੱਥੇ ਜਦੋਂ ਰੈਸਟ ਕੀਤੀ, ਸੰਗਤਾਂ ਨੂੰ ਪਤਾ ਲੱਗਾ ਗੁਰੂ ਸਾਹਿਬ ਆਏ ਨੇ, ਸੰਗਤਾਂ ਨੂੰ ਚਾਅ ਚੜ੍ਹਿਆ, ਸੰਗਤਾਂ ਨੇ ਆ ਕੇ ਤੇ ਰੌਣਕਾਂ ਮੇਲੇ ਲਾਏ ਇੱਥੇ ਤੇ ਤਿੰਨ ਦਿਨ ਗੁਰੂ ਸਾਹਿਬ ਦੇ ਆਨੰਦ ਲਏ ਸੰਗਤਾਂ ਨੇ ਦੀਵਾਨ ਸੁਣ ਕੇ।
ਹੂੰ ਹੂੰ ਅੱਛਾ ਜੀ। ਔਰ ਇਸੇ ਬੇਰ ਸਾਹਿਬ ਦੇ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨਿਆ?
ਤੇ ਹੋ- ਇਹ ਨਾਲ ਬੇਰ ਸਾਹਿਬ ਨਾਲ ਆਪਣਾ ਘੋੜਾ ਬੰਨਿਆ ਗੁਰੂ ਸਾਹਿਬ ਨੇ ਬਾਈ ਸੌ ਘੋੜਸਵਾਰਾਂ ਸਮੇਤ।
ਅੱਛਾ ਜੀ।
ਹਨ ਇੱਥੇ ਚਾਰ ਚੁਫੇਰੇ ਘੋੜੇ ਹੀ ਘੋੜੇ ਹੋਣੇ ਨੇ ਉਸ ਟਾਈਮ।
ਉਦੋਂ ਤਾਂ ਜੰਗਲ ਵੀ ਆ ਬਾਣ।
ਹਾਂਜੀ, ਉਹ ਜੰਗਲ ਜੀ ਬੀਆਬਾਨ ਸੀ। ਹਾਂਜੀ ਹਾਂਜੀ, ਇੱਥੇ ਪੁਰਾਣਾ ਬੌਲੀ ਸਾਹਿਬ ਹੈ ਨਾਲ ਹੀ, ਪਾਣੀ ਦਾ ਪ੍ਰਬੰਧ ਅ, ਗੁਰੂ ਸਾਹਿਬ ਦਾ ਉਦੋਂ ਦਾ ਹੀ ਪੁਰਾਤਨ ਛੋਟੀ ਇੱਟ ਦਾ ਬਣਿਆ, ਉਦੋਂ ਦਾ ਹੀ ਚੱਲਦਾ ਪਿਆ।
ਹੂੰ ਅੱਛਾ ਜੀ। ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਤੇ ਅਸੀਂ ਵੀ ਸਾਰਾ ਪਾਣੀ ਜਿੰਨਾ ਉਹ ਉੱਥੋਂ ਯੂਜ਼ ਕਰਦੇ ਹਾਂ, ਵਿੱਚੇ ਬੋਰ ਕੀਤਾ ਤੇ ਇੱਥੇ ਗੁਰਦੁਆਰਾ ਸਾਹਿਬ ਜਿੰਨਾ ਵੀ ਪਾਣੀ ਵਰਤਿਆ ਜਾਂਦਾ ਉਹਦੇ ਵਿੱਚੋਂ ਵਰਤਿਆ ਜਾਂਦਾ।
ਅੱਛਾ ਜੀ, ਠੀਕ ਹੈ। ਅੱਛਾ, ਬੇਰ ਸਾਹਿਬ ਦੇ ਬਾਰੇ ਬੜੀ ਮਾਨਤਾ ਮੈਂ ਸੁਣੀ ਹੈ, ਮੈਂ ਖੁਦ ਅੱਖੀਂ, ਇਹ ਨਹੀਂ ਵੀ ਸਿਰਫ ਸਿੱਖਾਂ ਨੂੰ ਲੈ ਕੇ ਮੈਂ ਗੱਲ ਕਰਾਂ ਜਾਂ ਈਸਾਈਆਂ ਨੂੰ ਲੈ ਕੇ ਭਾਈਚਾਰੇ ਨੂੰ ਗੱਲ ਕਰਾਂ ਜਾਂ ਕਿਸੇ ਵੀ ਧਰਮ ਨੂੰ, ਮੈਂ ਇੱਥੇ ਹਿੰਦੂ ਪਰਿਵਾਰ ਰੋਂਦੇ ਆਉਂਦੇ ਦੇਖੇ ਸੀਗੇ ਤੇ ਹੱਸਦੇ ਜਾਂਦੇ ਦੇਖੇ ਆ, ਜਿਹੜੇ ਕਹਿੰਦੇ ਪੈਰਾਂ ਤੇ ਖੜ ਨਹੀਂ ਸੀ ਸਕਦੇ, ਉਹ ਫਿਰ ਦੌੜ ਕੇ ਇੱਥੋਂ ਵਾਪਸ ਗਏ ਤੰਦਰੁਸਤ ਹੋ ਕੇ।
ਹਾਂਜੀ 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 ਹਾਂਜੀ,
ਇਸ ਬੇਰ ਸਾਹਿਬ ਦਾ ਕਹਿੰਦੇ ਇੱਕ ਬਹੁਤ ਮਹੱਤਵਪੂਰਨ ਲੋਕਾਂ ਦੇ ਵਿੱਚ ਵਿਸ਼ਵਾਸ ਹੈ।
ਇਹ ਗੁਰੂ ਸਾਹਿਬ ਉਦੋਂ ਹੀ ਬਖਸ਼ਿਸ਼ ਕਰਕੇ ਗਏ ਆ, ਬੇਰ ਸਾਹਿਬ ਨੂੰ ਵਰ ਦੇ ਕੇ ਗਏ ਆ।
ਹੂੰ
ਤੇ ਸੰਗਤਾਂ ਹੁੰਦੀਆਂ, ਬੇਰ ਸਾਹਿਬ ਦਾ ਕੋਈ ਵੀ ਥੱਲਿਓਂ ਪੱਤਾ ਡਿੱਗਿਆ, ਕੋਈ ਕਿਸੇ ਤਰ੍ਹਾਂ ਦਾ ਪ੍ਰਸ਼ਾਦ ਲੈ ਲੈਂਦੀ ਹੈ, ਉਹਦੇ ਨਾਲ ਹੀ ਗੁਰੂ ਸਾਹਿਬ ਦੇ ਬੇੜੇ ਪਾਰ ਕਰ ਦਿੰਦੇ ਆ।
ਅੱਛਾ ਜੀ।
ਨਾਲੇ ਤੇ ਅਹ, ਉਹਦਾ ਧਿਆਨ ਗੁਰੂ ਸਾਹਿਬ ਵੱਲ ਨੂੰ ਲੱਗ ਜਾਂਦਾ ਤੇ ਨਾਲੇ ਉੱਦਾਂ ਸਰੀਰਕ ਤੌਰ ਤੇ ਤੰਦਰੁਸਤ ਹੋ ਜਾਂਦਾ।
ਹਾਂ, ਉੱਦਾਂ ਕਿ ਕਿ ਮੰਨਿਆ ਕੀ ਜਾਂਦਾ ਬਾਬਾ ਜੀ, ਕਿਵੇਂ ਇੱਥੋਂ ਲੱਕੜ ਲੈ ਕੇ ਸਰੀਰ ਨਾਲ ਬੰਨ੍ਹਦੇ ਜਾਂ ਕਿੱਦਾਂ ਹੈਗਾ?
ਨਹੀਂ, ਮਤਲਬ ਇਹੋ ਹੀ ਹੈ ਕਿ ਇਹਦਾ ਪ੍ਰਸ਼ਾਦ ਲੈ ਕੇ ਨਾ ਸੰਗਤਾਂ 'ਚ ਇੱਕ ਵਿਸ਼ਵਾਸ ਬਣਿਆ ਤੇ ਹੈ ਵੀ ਹੈ।
ਹਾਂਜੀ ਜੀ। ਅੱਛਾ ਜੀ।
ਅਸੀਂ ਅਸੀਂ ਵੀ ਇੱਥੇ ਰਹਿੰਦੇ ਹਾਂ, ਇੱਥੇ ਸਾਨੂੰ ਪਤਾ ਵੇਖੋ ਜਿਹੜਾ ਕੋਈ ਸਰੀਰ ਜਾਂਦਾ ਲੈ ਕੇ, ਉਹ ਥੋੜੇ ਦਿਨਾਂ ਬਾਅਦ ਆ ਕੇ ਠੀਕ ਹੋ ਕੇ ਆ ਕੇ ਧੰਨਵਾਦ ਕਰਦਾ ਗੁਰੂ ਸਾਹਿਬ ਦਾ ਤੇ ਕਹਿੰਦਾ ਕਿ ਮੈਂ ਬਿਲਕੁਲ ਹੁਣ ਨੌ ਪਰ ਨੌ ਆ, ਤੇ ਹੈ ਵੀ ਇਦਾਂ ਹੀ ਹੈ।
ਹੂੰ ਹਾਂਜੀ। ਹੂੰ ਜੀ।
ਤੇ ਉਹ ਪ੍ਰਸ਼ਾਦ ਲੈ ਕੇ ਜਾਣਾ ਉਹਨਾਂ, ਕੋਈ ਵੀ ਇੱਥੋਂ ਇਹਦਾ ਪੱਤਰ ਲੈ ਲਓ ਜਾਂ ਕੋਈ ਸੱਕ ਲੈ ਲਓ, ਜਿਹੜਾ ਕੋਈ ਥੱਲੇ ਡਿੱਗਿਆ ਹਨਾ ਜੀ, ਉਹੀ ਵਰਤਣਾ ਆਪਾਂ, ਉੱਦਾਂ ਕੋਈ ਨਵੇਂ ਸੱਕ ਨਹੀਂ ਉੱਤੋਂ ਲਾਉਂਦੇ।
ਹਾਂਜੀ ਹਾਂਜੀ ਜੀ।
ਤੇ ਉਹ ਲੈ ਕੇ ਉਹਨਾਂ ਚੱਲ ਜਾਣਾ ਤੇ ਠੀਕ ਹੋ ਜਾਣਾ, ਆ ਕੇ ਮੁੜ ਕੇ ਫੇਰ ਗੁਰੂ ਸਾਹਿਬ ਦਾ ਧੰਨਵਾਦ ਕਰ ਜਾਣਾ। ਕੋਈ ਦਸ ਪੰਦਰਾਂ ਦਿਨ ਹੀ ਆ ਜਾਂਦੇ ਆ, ਮਹੀਨੇ ਬਾਅਦ ਆ ਜਾਂਦਾ ਕੋਈ, ਤੇ ਤੰਦਰੁਸਤ ਹੋ ਕੇ ਆ ਜਾਂਦੇ ਆ।
ਅੱਛਾ ਜੀ। ਤੰਦਰੁਸਤ ਹੋ ਕੇ ਕੋਈ ਕੋਈ ਵਾਕਿਆ ਹੈ ਯਾਦ ਵੀ ਪਰਿਵਾਰ ਵਾਕਿਆ ਹੀ, ਜਿਵੇਂ ਮੈਂ ਜ਼ਿਕਰ ਕਰ ਰਿਹਾ, ਮੈਂ ਅੱਖੀਂ ਇੱਕ ਦੇਖਿਆ ਪਰਿਵਾਰ, ਤੁਹਾਡੇ ਹੈ ਵੀ ਵਾਕਿਆ ਫਿਰ ਬੜਾ ਤੁਹਾਨੂੰ ਵੀ ਦੇਖ ਕੇ ਇੱਕ ਵਾਰੀ ਅਚੰਭਾ ਹੋਇਆ?
ਹਾਂਜੀ ਹਾਂਜੀ। ਇੱਦਾਂ ਇੱਦਾਂ ਕਿ ਕਈ ਸਰੀਰ ਆਉਂਦੇ, ਕਈ ਪਰਿਵਾਰ ਆਉਂਦੇ ਆ, ਪਰ ਫਿਰ ਸੰਗਤਾਂ ਇੱਥੇ ਆਉਂਦੀਆਂ ਜਾਂਦੀਆਂ, ਅਸੀਂ ਬਹੁਤਾ ਉਹ ਹਾਂਜੀ ਉਹ ਜਿਵੇਂ ਆਉਂਦੀਆਂ ਕਹਿੰਦੀਆਂ ਅਸੀਂ ਬਹੁਤ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਹੈ ਜੀ, ਤੇ ਉਹ ਫਿਰ ਅਸੀਂ ਮੰਨਦੇ ਹਾਂ ਵੀ ਵਾਕਈ ਸਹੀ ਗੱਲ ਹੈ, ਕਰਦੇ ਆ ਕਿਰਪਾ ਗੁਰੂ ਸਾਹਿਬ।
ਹੂੰ। ਹਾਂ ਹਾਂ ਜੀ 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 ਜੀ। ਤੰਦਰੁਸਤੀ ਤੋਂ ਬਾਅਦ ਫਿਰ ਉਹ ਲੱਕੜ ਜਾਂ ਪੱਥਰ ਉਹ ਲਿਆ ਕੇ ਫਿਰ ਵਾਪਸ ਇੱਥੇ ਆਉਂਦੀ ਸੰਗਤ?
ਉਹ ਇੱਕ ਆਉਂਦਾ ਬ- ਸੰਗਤਾਂ ਦੇ ਮਨ ਦੀ ਸ਼ਰਧਾ ਹੀ ਹੈ ਕਿ ਅਸੀਂ ਫੇਰ ਲੈ ਕੇ ਉੱਥੇ ਵਾਪਸ ਕਰਕੇ ਆਉਣਾ, ਤੇ ਇਹਨੇ ਨਾਲ ਨਾਲੇ ਸੰਗਤਾਂ ਆ ਜਾਂਦੀਆਂ ਤੇ ਨਾਲੇ ਉਹ ਮੁੜ ਕੇ ਇੱਥੇ ਹੀ ਉਹਨੂੰ ਸੰਸਕਾਰ ਕਰ ਦਈਦਾ, ਅ, ਚੰਡੇ 'ਚ ਹਾਜ਼ਰ ਕਰ ਦਈਦਾ।
ਹੂੰ। ਜੀ ਜੀ ਜੀ। ਅੱਛਾ ਜੀ।
ਹਾਂਜੀ, ਜਿਹੜਾ ਵੀ ਕੋਈ ਉਹ ਲੈ ਕੇ ਆਉਂਦੇ ਆ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ
ਔਰ ਮੈਂ ਦੇਖ ਰਿਹਾ ਬੇਰ ਸਾਹਿਬ ਪਿੱਛੇ ਜੀ ਕਹਿੰਦੇ ਬਹੁਤ ਜਦੋਂ ਤੂਫਾਨ ਆਇਆ ਕਈ ਬਾਗਾਂ ਦੇ ਬਾਗ ਡਿੱਗ ਗਏ, ਪਰ ਬੇਰ ਸਾਹਿਬ ਖੜਾ ਸੀ, ਨੁਕਸਾਨ ਜ਼ਰੂਰ ਹੋਇਆ।
ਹਾਂਜੀ
ਉਹ ਕਿੰਨਾ ਕੁ ਨੁਕਸਾਨ ਸੀਗਾ ਜੀ ਫਿਰ ਇਹ?
ਹਾਂਜੀ ਹਾਂਜੀ। ਇਹਦੇ ਇੱਕ ਦੋ ਟਾਹਣ ਸੀ ਜਿਹੜੇ ਥੱਲੇ ਅ, ਲੰਬੇ ਪੈ ਗਏ ਸੀ, ਤੇ ਫਿਰ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਗੁਰਮਤਾ ਕਰਕੇ ਤੇ ਬਾਬਾ ਜੀ ਹਰਾਂ ਨਾਲ ਵੀ ਕੀਤਾ ਗੁਰਮਤਾ, ਬਾਬਾ ਜੀ ਨਿਹਾਲ ਸਿੰਘ ਹਰੀ ਉਹਨਾਂ ਦਾ ਹੀ ਪ੍ਰਬੰਧ ਆ, ਜਥੇਦਾਰ ਬਾਬਾ ਨਿਹਾਲ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਾ ਹਰੀਆਂ ਵੇਲਾਂ ਦਾ ਸਾਰਾ ਪ੍ਰਬੰਧ ਆ ਇੱਥੇ, ਤੇ ਉਹਨਾਂ ਨੇ ਵੀ ਸਾਰਿਆਂ ਨੇ ਫਿਰ ਗੁਰਮਤਾ ਕਰਕੇ ਤੇ ਅਸੀਂ ਉਹ ਜਿਹੜਾ ਇੱਕ ਦੋ ਟਾਹਣ ਸੀ ਉਹਨੂੰ ਕੱਟਤਾ, ਤੇ ਫਿਰ ਉਹ ਫਿਰ ਵੇਖੋ ਕਿੱਦਾਂ ਹਰਿਆ ਭਰਿਆ ਹੋ ਗਿਆ, ਉਦਾਂ ਹੀ ਹਰਿਆ ਭਰਿਆ ਹੋ ਗਿਆ ਜੀ।
ਅੱਛਾ ਜੀ। ਹੂੰ। ਅੱਛਾ ਜੀ। ਜੀ ਜੀ ਜੀ। ਅੱਛਾ ਜੀ। ਇਹ ਫਿਰ ਹਰਿਆ ਭਰਿਆ ਹੋ ਗਿਆ। ਇਹ ਇਹ ਇਦਾਂ ਹੀ ਰਹਿੰਦਾ ਜੀ ਜਦੋਂ ਬਾਰਾਂ ਮਹੀਨੇ ਪੂਰਾ ਹਰਿਆ ਭਰਿਆ?
ਹਾਂਜੀ, ਬਾਰਾਂ ਮਹੀਨੇ ਚੌਵੀ ਦਿਨ ਇਹ ਇਦਾਂ ਹੀ ਹਰਾ ਭਰਾ ਹੀ ਰਹਿਣਾ, ਹਰਾ ਭਰਾ ਰਹਿਣਾ।
ਅੱਛਾ।
ਬੇਰ ਬਹੁਤ ਲੱਗਦੇ ਇਹਨੂੰ।
ਅੱਛਾ ਜੀ।
ਹਾਂਜੀ ਹਾਂਜੀ। ਕਈਆਂ ਸੰਗਤਾਂ ਦੇ ਭਾਗਾਂ 'ਚ ਹੁੰਦੇ ਆ, ਉਦੋਂ ਜਦੋਂ ਆਉਂਦੀਆਂ ਉਹ ਆਉਂਦੇ ਬੇਰ ਵੀ ਛਕਦੇ ਆ।
ਹਾਂ। ਹੂੰ। ਅੱਛਾ ਬਾਬਾ ਜੀ, ਇਹ ਹੈ ਤਾਂ ਬਹੁਤ ਸੈਂਕੜੇ ਸਾਲ ਪੁਰਾਣੀ ਹੈ ਇਹ ਇਹ ਬੇਰ ਸਾਹਿਬ, ਹਨਾ?
ਹਾਂਜੀ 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 ਹਾਂਜੀ। ਗੁਰੂ ਸਾਹਿਬ ਦੇ ਸਮੇਂ ਤੋਂ, ਹੋਰ ਤੋਂ ਵੀ ਸ਼ਾਇਦ ਪਹਿਲਾਂ ਦੀ ਹੋਏ।
ਗੁਰੂ ਸਾਹਿਬ ਕੋਈ ਕੋਈ ਇਹਨੂੰ ਟਰੀਟਮੈਂਟ ਸਪੈਸ਼ਲ ਦੇਣਾ ਪੈਂਦਾ? ਜਿੱਦਾਂ ਆਪਾਂ ਹੁਣ ਆਪਾਂ ਦਰਬਾਰ ਸਾਹਿਬ ਦੇ ਵਿੱਚ ਦੇਖਦੇ ਆ ਤਾਂ ਬਹੁਤ ਸਾਰੇ ਮਾਹਰ ਡਾਕਟਰ ਸਾਇੰਟਿਸਟ ਆਉਂਦੇ ਉੱਥੇ ਪ੍ਰੀਜ਼ਰਵ ਕਰਨ ਲਈ ਜਾਂ ਉਹਨੂੰ ਉਹਦੀ ਦੇਖ ਰੇਖ ਕਿਸੇ ਤਰ੍ਹਾਂ ਕਿਸੇ ਤਰੀਕੇ ਕੀਤੀ।
ਨਹੀਂ ਇਹ ਹਾਂਜੀ ਹਾਂਜੀ ਹਾਂਜੀ।
ਇਹਨੂੰ ਤੁਸੀਂ ਕਰਦੇ ਹੋ ਕੋਈ ਸਪੈਸ਼ਲ?
ਨਹੀਂ, ਅਸੀਂ ਇਹਨੂੰ ਇਸ ਤਰ੍ਹਾਂ ਐਕਸਟਰਾ ਕੋਈ ਨਹੀਂ, ਅਸੀਂ ਅ, ਜਦੋਂ ਗਰਮੀ ਜ਼ਿਆਦਾ ਹੁੰਦੀ ਏ, ਲੱਗਦਾ ਕਿ ਪਾਣੀ ਦੀ ਲੋੜ ਹੈ, ਅਸੀਂ ਪਾਣੀ ਜਲ ਜ਼ਰੂਰ ਵਰਤਦੇ ਹਾਂ।
ਹੂੰ। ਹਾਂਜੀ। ਅੱਛਾ ਜੀ।
ਅਸੀਂ ਪਾਈਪ ਲਾ ਕੇ ਫਿਰ ਪਾਣੀ ਜ਼ਰੂਰ ਲਾ ਦਈਦਾ, ਉੱਦਾਂ ਅਸੀਂ ਕੋਈ ਹੋਰ ਟਰੀਟਮੈਂਟ ਨਹੀਂ ਕਰਦੇ ਕਿਸੇ ਤਰ੍ਹਾਂ ਦੀ ਵੀ।
ਠੀਕ ਹੈ ਠੀਕ ਹੈ। ਅੱਜ ਵੀ ਨਿਹੰਗ ਸਿੰਘ ਫੌਜਾਂ ਆਉਂਦੀਆਂ ਜੀ ਇੱਥੇ ਫਿਰ ਗੁਰੂ ਘਰ ਦੇ ਵਿੱਚ?
ਹਾਂਜੀ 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 ਹਾਂਜੀ। ਬੇਅੰਤ ਸੰਗਤਾਂ ਆਉਂਦੀਆਂ ਜਾਂਦੀਆਂ, ਨਿਹੰਗ ਸਿੰਘ ਫੌਜਾਂ ਵੀ ਆਉਂਦੀਆਂ ਜਾਂਦੀਆਂ।
ਅੱਛਾ ਜੀ।
ਇਹ ਬਿਲਕੁਲ ਸਟੇਸ਼ਨ ਦੇ ਨਾਲ ਹੈ, ਉੱਚੀ ਬੱਸੀ ਸਟੇਸ਼ਨ ਹੈ, ਤੇ ਸੰਗਤਾਂ ਤੁਹਾਨੂੰ ਪਤਾ ਨਿਹੰਗ ਸਿੰਘ ਫੌਜਾਂ ਜਿਹੜੀਆਂ ਅ, ਟ੍ਰੇਨ ਤੇ ਆਮ ਹੀ ਯਾਤਰਾ ਕਰਦੀਆਂ, ਉਹ ਜਦੋਂ ਵਹਿੰਦੇ ਆ ਨਿਸ਼ਾਨ ਸਾਹਿਬ ਤੇ ਉਹ ਫਿਰ ਇੱਥੋਂ ਸਟੇਸ਼ਨ ਤੇ ਉਤਰ ਕੇ ਤੇ ਆ ਕੇ ਨਾਲੇ ਕੋਈ ਦੋ ਦਿਨ ਰਹਿ ਕੇ ਤੇ ਨਾਲੇ ਲੰਗਰ ਪਾਣੀ ਛਕ ਕੇ ਤੇ ਨਾਲੇ ਦਰਸ਼ਨ ਕਰਕੇ ਤੇ।
ਹਾਂ। ਜੀ। ਹਾਂਜੀ। ਹਾਂ। ਨਾਲੇ ਦ- ਇੱਥੇ ਫਿਰ ਦਿਹਾੜੇ, ਚਲੋ ਹੈ ਤਾਂ ਸਾਰੇ ਦਿਹਾੜੇ ਗੁਰੂ ਸਾਹਿਬ ਦੇ ਨੇ, ਪਰ ਇੱਥੇ ਫਿਰ ਸਪੈਸ਼ਲ ਕੋਈ ਦਿਹਾੜਾ ਆਪਾਂ ਕਰਦੇ ਹਾਂ ਜੀ, ਇੱਥੇ ਮਨਾਉਂਦੇ ਹਾਂ ਜੋ ਸੰਗਤ?
ਹਾਂਜੀ ਹਾਂਜੀ। ਇੱਥੇ ਆਪਾਂ ਛੇਵੇਂ ਪਾਤਸ਼ਾਹ ਦਾ ਅਵਤਾਰ ਪੁਰਬ ਹੈ ਜੀ, ਉਹ ਮਈ ਇਹ 'ਚ ਆਉਂਦਾ, ਜੂਨ 'ਚ, ਜੂਨ ਜੁਲਾਈ 'ਚ ਆਉਂਦਾ ਹਨਾ ਜੀ, ਤੇ ਅਸੀਂ ਉਹ ਹਰ ਸਾਲ ਮਨਾਉਂਦੇ ਹਾਂ।
ਹੂੰ। ਅੱਛਾ ਜੀ। ਜੀ। ਹੂੰ।
ਉੱਦਾਂ ਸਾਰੇ ਹੀ ਅ, ਦਿਨ ਤਿਉਹਾਰ ਸਾਰੇ ਮਨਾਉਂਦੇ ਹਾਂ, ਅ, ਸੰਗਰਾਂਦ ਮਨਾਈ ਦੀ ਹੈ ਤੇ ਮੱਸਿਆ ਮਨਾਈ ਦੀ ਹੈ।
ਜੀ।
ਹਾਂਜੀ।
ਅੱਛਾ ਜੀ।
ਤੇ ਫਿਰ ਜ- ਗੁਰੂ ਸਾਹਿਬ ਦੂਜਿਆਂ ਸਾਰਿਆਂ ਦੇ ਵੀ ਪੁਰਬ ਜਿੰਨੇ ਆਉਂਦੇ ਸਾਰੇ ਮਨਾਉਂਦੇ ਹਾਂ, ਪਰ ਮੇਨ ਜਿਹੜਾ ਅਸੀਂ ਛੇਵੇਂ ਪਾਤਸ਼ਾਹ ਦਾ ਉਦੋਂ ਜ਼ਿਆਦਾ ਮੇਲਾ ਹੁੰਦਾ, ਉਦੋਂ ਸੰਗਤਾਂ ਸਾਰੀਆਂ ਦੇ ਮਨਾਉਂਦੀਆਂ।
ਹੂੰ। ਠੀਕ ਹੈ। ਘੋੜਸਵਾਰ ਵੀ ਆਉਂਦੇ ਆ ਇੱਥੇ?
ਹਾਂਜੀ, ਘੋੜੇ ਸਾਡੇ ਕੋਲ ਹੈਗੇ ਆ, ਇਹ ਹੁਣ ਤੇ ਇੱਕ ਹੈ ਘੋੜਾ, ਤੇ ਸੰਗਤਾਂ ਸਿੰਘ ਆਉਂਦੇ ਆ ਭਚੰਗੀ, ਤੇ ਉਹ ਸ਼ਾਮ ਨੂੰ ਜਦੋਂ ਮੌਸਮ ਠੀਕ ਹੋਏ ਤਾਂ ਇੱਥੇ ਸਵਾਰੀ ਵੀ ਕਰਦੇ ਆ।
ਹਾਂਜੀ। ਅੱਛਾ ਜੀ। ਅੱਛਾ ਜੀ। ਕੋਈ ਰੋਕ ਟੋਕ ਨਹੀਂ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਰੋਕ ਟੋਕ ਨਹੀਂ। ਹਾਂਜੀ
ਇਹ ਤਾਂ ਬੜੀ ਇੱਕ ਧਾਰਨਾ ਬਣੀ ਹੁੰਦੀ ਨਿਹੰਗ ਪ- ਸਿੰਘਾਂ ਦੇ ਪ੍ਰਤੀ, ਕਹਿੰਦੇ ਬਹੁਤ ਅੜਬ ਹੁੰਦੇ ਆ, ਇਹ ਤਾਂ ਮੇਰੇ ਵਰਗੇ ਰੋਡੇ ਭੋਡੇ ਬੰਦੇ ਨੇੜੇ ਨਹੀਂ ਆਉਣ ਦਿੰਦੇ।
ਹਾਂਜੀ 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 ਉੱਥੋਂ।
ਇੱਥੇ ਮੈਂ ਦੇਖਿਆ ਬਹੁਤ ਮੁੰਡੇ ਇਦਾਂ ਦੇ ਵੀ ਆ ਜਿਨ੍ਹਾਂ ਦੇ ਭਾਵੇਂ ਧਰਮ ਕੋਈ ਵੀ ਹੈ, ਸਿਰ ਤੇ ਕੇਸ ਨਹੀਂ ਹੈ, ਦਾੜਾ ਨਹੀਂ ਹੈ, ਪਰ ਤਾਂ ਵੀ ਆ ਕੇ ਸੇਵਾ ਕਰਦੇ ਨੇ ਇੱਥੇ।
ਹਾਂਜੀ ਹਾਂਜੀ। ਆਖੀਦਾ ਵੀ ਹੌਲੀ ਹੌਲੀ ਆਉਣਗੇ ਤਾਂ ਹੀ ਉਧਰ ਨੂੰ ਫਿਰ।
ਹਾਂ, ਪ੍ਰਭਾਵ ਤਾਂ ਹੀ ਪਏਗਾ ਨਾ ਕਿਸੇ ਚੀਜ਼ ਦਾ, ਜੇ ਕਿਸੇ ਨੂੰ ਜ਼ਬਰਦਸਤੀ ਕਰਾਂਗੇ ਤਾਂ ਉਹ ਉਹ ਗਲਤ ਹੋ ਜਾਂਦਾ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ। ਆ ਤੇ ਗੁਰੂ ਸਾਹਿਬ ਫਿਰ ਕਿਰਪਾ ਕਰਨਗੇ ਉਹਨਾਂ ਤੇ, ਹੈ ਨਾ ਜੀ।
ਪ੍ਰਬੰਧ ਬਾਬਾ ਜੀ ਫਿਰ ਲਗਾਤਾਰ ਕੋਈ ਸੰਗਤ ਆਉਂਦੀ, ਲੰਗਰ ਪ੍ਰਸ਼ਾਦਾ, ਕੋਈ ਮੰਨ ਲਓ ਦੂਰੋਂ ਆ ਰਿਹਾ, ਕੋਈ ਬਿਮਾਰ ਤੰਦਰੁਸਤ ਨਹੀਂ ਆ, ਉਹਦੇ ਰਹਿਣ ਦੇ ਕੁਝ ਹੈ ਬੰਦੋਬਸਤ ਇੱਥੇ ਜੀ?
ਹਾਂਜੀ ਸਾਹਿਬ, ਲੰਗਰ ਪਾਣੀ ਬਹੁਤ ਆ ਗੁਰੂ ਘਰ, ਬਹੁਤ ਆ।
ਹੂੰ
ਗੁਰੂ ਸਾਹਿਬ ਦੀ ਕਿਰਪਾ ਨਾਲ ਚੌਵੀ ਘੰਟੇ ਲੰਗਰ ਤਿਆਰ ਆ।
ਜੀ।
ਜਦੋਂ ਕੋਈ ਆਉਂਦਾ ਉਹਨੂੰ ਸੱਜਰੇ ਫੁਲਕੇ ਲਾ ਦਿਓ ਤੇ ਛਕੇ ਤੇ ਨਜ਼ਾਰੇ ਲਏ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਕੋਈ ਲੰਗਰ ਪਾਣੀ ਦੀ ਕੋਈ ਰਹਿਣ ਲਈ ਵੀ ਜਗ੍ਹਾ ਬੇਅੰਤ ਆ।
ਰਹਿਣਾ ਚਾਹੁੰਦਾ ਹੋਵੇ ਇੱਥੇ ਆ ਕੇ ਕੋਈ? ਅੱਛਾ ਜੀ।
ਹਾਂਜੀ ਹਾਂਜੀ।
ਕਿਸੇ ਤਰ੍ਹਾਂ ਕਿ ਕਿਤੇ ਜਾਂਦੇ?
ਨਹੀਂ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ ਵੀ।
ਥੋੜੀ ਲੋਕੇਸ਼ਨ ਦਾ ਬਾਬਾ ਜੀ ਦੱਸ ਦਿੰਨੇ ਆਪਾਂ ਥੋੜਾ ਜਿਹਾ। ਜਿਵੇਂ ਉੱਚੀ ਬਸੀ ਪਿੰਡ ਹੈ, ਇਹ ਬਿਲਕੁਲ ਹਾਈਵੇ ਦੇ ਉੱਤੇ ਹੈ।
ਹਾਂਜੀ, ਬਿਲਕੁਲ।
ਦਸੂਹੇ ਤੋਂ ਮੰਨ ਲਓ ਜਲੰਧਰ ਤੋਂ ਅਸੀਂ ਆਉਨੇ ਆ, ਜਲੰਧਰ ਤੋਂ ਕਿੰਨੇ ਕਿਲੋਮੀਟਰ ਹੈਗਾ?
ਹਾਂਜੀ, ਜਲੰਧਰ ਤੋਂ ਤਕਰੀਬਨ ਇਹ ਪੰਜਾਹ ਕੁ ਕਿਲੋਮੀਟਰ ਪੈ ਜਾਂਦਾ ਜੀ।
ਪੰਜਾਹ ਤੋਂ ਸੱਠ ਕਿਲੋਮੀਟਰ ਦੇ ਵਿੱਚ ਹੈ।
ਆ ਪੰਜਾਹ ਸੱਠ ਵਿੱਚ ਹੋ ਜਾਂਦਾ।
ਇਧਰੋਂ ਪਠਾਨਕੋਟ ਵਾਲੇ ਪਾਸੇ ਤੋਂ, ਗੁਰਦਾਸਪੁਰ ਤੋਂ ਵੀ ਸੇਮ ਸੇਮ ਪੈ ਜਾਂਦਾ ਪੈ ਜਾਂਦਾ।
ਇਧਰੋਂ ਵੀ ਇੰਨਾ ਕੁ ਪੈ ਜਾਂਦਾ। ਹਾਂ, ਸੇਮ ਹੀ ਪੈ ਜਾਂਦਾ। ਹਾਂਜੀ ਹਾਂਜੀ।
ਔਰ ਪਿੰਡ ਉਤਰਨ ਤੋਂ ਬਾਅਦ ਇੱਥੋਂ ਸਿਰਫ ਅੱਧੇ ਮਿੰਟ ਦਾ ਰਸਤਾ, ਲਾਈਨ ਪਾਰ ਕਰਕੇ ਹੂੰ
ਅੱਧੇ ਮਿੰਟ ਦਾ ਰਸਤਾ। ਹਾਂਜੀ ਹਾਂਜੀ। ਉਥੋਂ ਉੱਥੇ ਹੀ ਉਤਰਨਾ ਤੇ ਲਾਈਨ ਪਾਰ ਕਰਨੀ ਹੈ ਤੇ ਗੁਰਦੁਆਰਾ ਸਾਹਿਬ ਆ।
ਲਹਿੰਦੇ ਪਾਸੇ ਨੂੰ ਤੁਹਾਨੂੰ ਨਿਸ਼ਾਨ ਸਾਹਿਬ ਦਿਖ ਜਾਣਗੇ।
ਹਾਂਜੀ, ਹਾਂ, ਅੱਡੇ ਚੋਂ ਹੀ ਨਿਸ਼ਾਨ ਸਾਹਿਬ ਦਿਖਣ ਲੱਗ ਜਾਣੇ ਆ।
ਇਹ ਇਹ ਜਾਣਕਾਰੀ ਮੈਂ ਤਾਂ ਸਾਂਝੀ ਕਰ ਰਿਹਾ ਕਿਉਂਕਿ ਬਹੁਤ ਸਾਰੀ ਦੂਰ ਦਰੇਡੇ ਬੈਠੀ ਸੰਗਤ ਗੁਰੂ ਘਰ ਦੇ ਦਰਸ਼ਨ ਕਰਨਾ ਚਾਹੁੰਦੀ ਹੋਵੇਗੀ। ਤਾਂ ਜੇਕਰ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਤਾਂ ਮੈਂ ਐਗਜ਼ੈਕਟ ਲੋਕੇਸ਼ਨ ਤੁਹਾਨੂੰ ਦੱਸ ਦਿੰਦਾ। ਜਲੰਧਰ ਤੋਂ ਪਠਾਨਕੋਟ ਜਿਹੜਾ ਨੈਸ਼ਨਲ ਹਾਈਵੇ ਹੈ, ਤਾਂ ਜਲੰਧਰ ਤੋਂ ਲਗਭਗ ਸੱਠ ਕਿਲੋਮੀਟਰ ਦੀ ਦੂਰੀ ਦੇ ਉੱਤੇ ਦਸੂਹਾ ਕਸਬਾ ਆਉਂਦਾ, ਤਾਂ ਉਹ ਤੋਂ ਪੰਜ ਕਿਲੋਮੀਟਰ ਅੱਗੇ ਬਿਲਕੁਲ ਹਾਈਵੇ ਦੇ ਉੱਪਰ ਸਥਿਤ ਹੈ ਪਿੰਡ ਉੱਚੀ ਬਸੀ। ਉੱਥੇ ਤੁਸੀਂ ਬੱਸ ਤੋਂ ਉਤਰਦੇ ਸਾਰ ਹੀ ਖੱਬੇ ਵਾਲੇ ਪਾਸੇ ਰੇਲਵੇ ਲਾਈਨ ਹੈ, ਇੱਕ ਛੋਟਾ ਜਿਹਾ ਰਸਤਾ, ਉੱਥੋਂ ਰੇਲਵੇ ਲਾਈਨ ਨੂੰ ਕ੍ਰਾਸ ਕਰਕੇ ਮੈਂ ਅੱਧੇ ਮਿੰਟ ਦੇ ਵਿੱਚ ਤੁਸੀਂ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ। ਜੇਕਰ ਪਠਾਨਕੋਟ ਤੋਂ ਪਾਸਿਓਂ ਆ ਰਹੇ ਹੋ, ਗੁਰਦਾਸਪੁਰ ਤੋਂ ਆ ਰਹੇ ਹੋ, ਤਾਂ ਸੇਮ ਇਹੀ ਤਰੀਕਾ ਹੈ। ਮੁਕੇਰੀਆਂ ਤੋਂ ਦਸ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਦੇ ਉੱਤੇ ਉੱਚੀ ਬਸੀ ਪਿੰਡ ਵਸਦਾ ਹੈ ਔਰ ਉੱਥੇ ਆ ਕੇ ਤੁਹਾਨੂੰ ਇਸੇ ਹੀ ਤਰੀਕੇ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਗੁਰੂ ਘਰ ਦੇ ਵਿੱਚ ਹੋ ਸਕਦੇ ਨੇ। ਔਰ ਇੱਕ ਗੱਲ ਮੈਂ ਜ਼ਰੂਰ ਸਾਂਝੀ ਕਰ ਦਵਾਂ ਵੀ ਮੈਡੀਕਲ ਸਾਇੰਸ ਦੇ ਵਿੱਚ ਹੀ ਹਰ ਬਿਮਾਰੀ ਦਾ ਇਲਾਜ ਸੰਭਵ ਹੈ, ਪਰ ਇਸ ਗੁਰੂ ਘਰ ਦੇ ਨਾਲ ਜੁੜੀ ਹੋਈ ਜਿਹੜੀ ਲੋਕਾਂ ਦੀ ਲੋਕਾਂ ਦਾ ਵਿਸ਼ਵਾਸ ਹੈ, ਜਿਹੜੀ ਮਾਨਤਾ ਹੈ ਕਿ ਇੱਥੇ ਆ ਕੇ ਅਸਲ ਦੇ ਵਿੱਚ ਤਾਂ ਅਰਦਾਸ ਬੇਨਤੀ ਦੀ ਗੱਲ ਹੈ, ਬੇਰ ਸਾਹਿਬ ਦੇ ਦਰਸ਼ਨ ਕਰਦੇ ਨੇ, ਬੇਰ ਸਾਹਿਬ ਦੀ ਲੱਕੜ ਕੋਲ ਰੱਖ ਕੇ ਇੱਕ ਵਿਸ਼ਵਾਸ ਗੁਰੂ ਦੇ ਪ੍ਰਤੀ ਪੈਦਾ ਹੁੰਦਾ ਹੈ, ਮਨ ਦੇ ਵਿੱਚ ਪੋਜ਼ਿਟਿਵਿਟੀ ਆਉਂਦੀ ਹੈ, ਸਾਈਕੋਲੋਜੀਕਲੀ ਅਸੀਂ ਪੋਜ਼ਿਟਿਵ ਹੁੰਦੇ ਹਾਂ, ਤਾਂ ਮੈਨੂੰ ਲੱਗਦਾ ਸਾਡੀ ਅੰਦਰੋਂ ਇਮਿਊਨਿਟੀ ਬੂਸਟ ਹੁੰਦੀ ਹੈ ਤੇ ਉਹਦੇ ਨਾਲ ਕਈ ਬਿਮਾਰੀਆਂ ਨਸ਼ਟ ਹੋ ਜਾਂਦੀਆਂ। ਤਾਂ ਗੁਰੂ ਸਾਹਿਬ ਦੇ ਅੱਗੇ ਅਰਦਾਸਾਂ ਬੇਨਤੀ ਜਦੋਂ ਕਰਦੇ ਨੇ ਲੋਕ, ਤਾਂ ਇੱਥੋਂ ਆ ਕੇ ਤੰਦਰੁਸਤੀਆਂ ਲੈ ਕੇ ਜਾਂਦੇ ਨੇ, ਤਾਂ ਫਿਰ ਮੁੜ ਆ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ ਵੀ ਆਉਂਦੇ ਨੇ। ਇਹ ਮੈਂ ਬਾਰ-ਬਾਰ ਤਾਂ ਕਹਿ ਰਿਹਾ ਕਿ ਮੈਡੀਕਲ ਸਾਇੰਸ ਦੇ ਵਿੱਚ ਹੀ ਸਾਰਾ ਬਿਮਾਰੀਆਂ ਦਾ ਇਲਾਜ ਹੈਗਾ, ਮੈਡੀਕਲ ਸਾਇੰਸ ਨੂੰ ਅਸੀਂ ਚੈਲੰਜ ਨਹੀਂ ਕਰ ਰਹੇ, ਪਰ ਹਾਂ ਇਹ ਗੁਰੂ ਘਰ ਦਾ ਇਤਿਹਾਸ ਤੁਹਾਨੂੰ ਦੱਸਣਾ ਤਾਂ ਜ਼ਰੂਰੀ ਹੈ ਕਿਉਂਕਿ ਇੱਥੇ ਲੋਕਾਂ ਦਾ ਵਿਸ਼ਵਾਸ ਜੁੜਿਆ ਹੋਇਆ ਹੈ। ਇਹ ਧਰਤੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤਾਂ ਬਾਬਾ ਦਵਿੰਦਰ ਸਿੰਘ ਜੀ ਨੇ, ਬਾਬਾ ਜੀ ਪ੍ਰਬੰਧ ਸਾਰੇ ਫਿਰ ਹਰੀਆਂ ਵੇਲਾਂ ਤੋਂ ਚੱਲਦੇ ਨੇ ਜਾਂ ਨਗਰ ਐਨ ਆਰ I ਵੀਰ ਸਾਰੇ ਸਹਿਯੋਗ?
ਹਾਂਜੀ। ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ, ਸੰਤ ਬਾਬਾ ਨਿਹਾਲ ਸਿੰਘ ਜੀ, ਉਹਨਾਂ ਦਾ ਖਾਸ ਪ੍ਰਬੰਧ ਆ ਸਾਰਾ, ਤੇ ਅਸੀਂ ਤੇ ਫਿਰ ਇੱਥੇ ਸਾਰੇ ਸੇਵਾ ਕਰਨ ਵਾਲੇ ਹੀ ਆ।
ਹੂੰ ਜੀ, ਠੀਕ ਹੈ। ਠੀਕ ਹੈ, ਠੀਕ ਹੈ ਬਾਬਾ ਜੀ, ਤੁਸੀਂ ਸਮਾਂ ਦਿੱਤਾ, ਬੜੀ ਧੰਨਵਾਦ ਤੁਹਾਡਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵੀਡੀਓ ਤੁਹਾਨੂੰ ਚੰਗਾ ਲੱਗਾ ਤਾਂ ਜ਼ਰੂਰ ਸ਼ੇਅਰ ਕਰਿਓ, ਉਹਨਾਂ ਲੋਕਾਂ ਤੱਕ ਪਹੁੰਚਾਇਓ ਜਿਨ੍ਹਾਂ ਲੋਕਾਂ ਨੂੰ ਅੱਜ ਤੰਦਰੁਸਤੀ ਦੀ ਲੋੜ ਹੈ। ਫਿਲਹਾਲ ਬਣੇ ਰਹੋ Punjabi tv ਦੇ ਨਾਲ।